ਖਰਾਬ ਆ ਤੇ ਮੀਂਹ ਲੱਗ ਪਿਆ, ਇਹਨੇ ਹੋਰ ਖਰਾਬ ਕਰ ਦੇਣੀ। ਤਾਂ ਜਾ ਕੇ ਕਰੀਏ ਰੈਸਟ ਮੈਡੀਸਨ ਖਾ ਕੇ। ਇਧਰੋਂ ਆਇਆ। Hello guys, welcome to my new vlog. ਸਿਹਤਾਂ ਸਾਰਿਆਂ ਦੀਆਂ ਖਰਾਬ ਹੀ ਆ, ਫੇਰ ਵੀ ਨੈਕਸਟ ਟ੍ਰਿਪ ਦੀ ਤਿਆਰੀ ਹੋ ਰਹੀ ਆ ਵੀ ਨਵੀਂ ਜਗ੍ਹਾ ਅਸੀਂ ਜਾਣਾ। ਦੇਖੋ ਕਿੱਥੇ ਨੂੰ ਜਾਂਦੇ ਆ। ਮੈਨੂੰ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਮੇਰਾ, ਸਾਰਿਆਂ ਦਾ ਹੋਇਆ ਪਿਆ, ਮੇਰਾ ਕਿਆ, ਗੋਲੀਆਂ ਤੇ ਕੰਮ ਚੱਲਦਾ। ਭਰਾਵਾ ਟਰਾਮਾਡੋਲ ਕਿਆ, ਇੱਥੇ ਤਾਂ ਗੋਡੇ ਗਿੱਟੇ ਸਭ ਕੁਝ ਤੁਰਦੇ, ਮਲਟੀਵਿਟਾਮਿਨ ਵੀ ਨਹੀਂ ਕੁਝ ਕੰਮ ਕਰਦੀਆਂ, ਪੇਨ ਕਿਲਰ ਵੀ ਨਹੀਂ ਕਰਦੀਆਂ। ਮੈਂ ਸਮਾਨ ਲਿਆਉਣਾ ਜ਼ਿਆਦਾ ਭੁੱਲ ਗਿਆ। ਚਲੋ ਕੋਈ ਨਹੀਂ, ਦਿਖਾਉਂਦੇ ਆ ਤੁਹਾਨੂੰ ਆਪਣਾ ਨਵਾਂ ਟ੍ਰਿਪ ਕਿੱਥੇ ਜਾਂਦੇ, ਜਿੱਦਾਂ ਵੀ ਪਹੁੰਚਾਂਗੇ। ਦੁਬਾਰੇ ਭਾਜੀ।
ਜਿੱਦਾਂ ਵੀ ਪਹੁੰਚਾਂਗੇ।
ਹਾਂ, ਪਹੁੰਚਾਂਗੇ ਜ਼ਰੂਰ। ਠੀਕ ਆ ਜੀ। ਬੈਗ ਪੈਕ ਕਰ ਲਏ ਤੇ ਹੁਣ ਚੱਲੀਏ ਅਸੀਂ ਆਪਣੀ ਨੈਕਸਟ ਲੋਕੇਸ਼ਨ ਵੱਲ ਨੂੰ। ਜੇ ਤੁਸੀਂ ਕਿਤੇ ਵੀ ਜਾਂਦੇ ਆ ਤਾਂ ਰਜਿਸਟ੍ਰੇਸ਼ਨ ਤੁਹਾਡੀ ਹੋਣੀ ਜ਼ਰੂਰੀ ਆ। ਤੁਸੀਂ ਆਨਲਾਈਨ ਵੀ ਕਰਾ ਸਕਦੇ ਤੇ ਆਫਲਾਈਨ ਵੀ ਇੱਥੇ ਹੋ ਜਾਂਦੀ। ਜਿੱਦਾਂ ਕਿ ਅਸੀਂ ਹੁਣ ਹੇਮਕੁੰਟ ਸਾਹਿਬ ਚੱਲੇ ਆ, ਜਿਨ੍ਹਾਂ ਦੀ ਆਨਲਾਈਨ ਹੋਈ ਤੇ QR code scan ਹੋਣਾ, ਤੇ ਜਿਨ੍ਹਾਂ ਦੀ ਨਹੀਂ ਆ ਇੱਥੇ ਕਰਾਉਣੀ ਪੈਂਦੀ। ਇਹ ਆਪਣਾ ਗਾਈਡਰ ਸਾਹਿਬ ਕਰਾ ਰਿਹਾ ਮੋਹਰੇ ਹੋ ਕੇ ਰਜਿਸਟ੍ਰੇਸ਼ਨ। ਹੇਮਕੁੰਟ ਸਾਹਿਬ ਦੀ ਟਰੈਕਿੰਗ ਕਰਨ ਲੱਗੇ ਸ਼ੁਰੂ। ਆਪਣੇ ਬੈਗ ਸਾਰੇ ਕਰ ਰਹੇ ਆ ਹਲਕੇ, ਅਲਮਾਰੀ ਭਰਤੀ ਸਾਰੇ ਨੇ ਸਮਾਨ ਕੱਢ ਕੱਢ ਕੇ, ਕਿਉਂਕਿ ਉੱਪਰ ਹਲਕਾ ਸਮਾਨ ਹੀ ਲੈ ਕੇ ਜਾਣਾ ਜਿਹਦੀ ਜਿਹਦੀ ਲੋੜ ਆ। ਆਪਣੀਆਂ ਕਿੱਟਾਂ ਹਲਕੀਆਂ ਸਾਰਿਆਂ ਨੇ ਕਰ ਲਈਆਂ, ਸਮਾਨ ਸਮੂਨ ਰੱਖ ਲਿਆ। ਹੁਣ ਅਸੀਂ ਕਰੀਏ ਆਪਣੀ ਯਾਤਰਾ ਕੰਟੀਨਿਊ ਹੇਮਕੁੰਟ ਸਾਹਿਬ ਦੀ। ਹੇਮਕੁੰਟ ਸਾਹਿਬ ਦੀ ਚੜ੍ਹਾਈ ਚੜ੍ਹਦੇ ਚੜ੍ਹਦੇ ਭੁੱਖ ਲੱਗ ਗਈ, ਕਿਉਂਕਿ ਇੱਥੇ ਤਾਂ ਸੌਦਾ ਸਾਰਾ ਕੁਝ ਮਹਿੰਗਾ ਹੀ ਆ। ਤੇ ਇੱਧਰ ਕੁੱਕ ਸਾਹਿਬ ਲੱਗੇ ਮੈਗੀ ਬਣਾਉਣ ਆਪਣੀ। ਸਾਰਾ ਸਮਾਨ ਅਸੀਂ ਨਾਲ ਚੱਕਿਆ ਵਾ, ਚੁੱਲ੍ਹਾ ਵਗੈਰਾ।
ਨਹੀਂ ਖੋਲਿਓ, ਜ਼ਿਆਦਾ ਨਾ ਖੋਲਿਓ।
ਸਟੋਵ ਆਪਣਾ ਲਾ ਕੇ ਕਰੀਏ ਆਪਣੀ ਮੈਗੀ ਦੀ ਤਿਆਰੀ। ਗਾਈਡਰ ਸਾਹਿਬ ਲੱਗਿਆ ਵਾ। ਆਹ ਦੇ ਸਾਰੇ, ਕੋਈ ਵੀ ਕੰਮ ਤੋਂ ਪਿੱਛੇ ਨਹੀਂ ਰਹਿਣਾ ਚਾਹੀਦਾ। ਵੀਡੀਓ, ਕੋਈ ਮੁੱਛਾਂ ਨੂੰ, ਕੋਈ ਮੈਗੀ ਲੱਗਿਆ ਵਾ। ਤੇ ਆਪਾਂ ਚਮਚੇ ਨਾਲ ਘੋਲਾਂਗੇ ਮੈਗੀ।
ਚੁੱਪ ਕਰ ਜਾ ਭਰਾ, ਮੈਂ ਵੀਡੀਓ ਬਣਾਉਣਾ।
ਸਿੱਟ ਨਾ ਦਿਓ। ਫਾਇਦਾ ਹੋ ਗਿਆ ਇਹਦਾ ਨਾਲ ਲਿਆਂਦੇ ਦਾ ਸਟੋਵ ਦਾ। ਉੱਦਾਂ ਤਾਂ ਅਸੀਂ ਜਾਂਦੇ ਹੁੰਦੇ ਸੀ ਕੈਂਪਿੰਗ ਕਰਨ, ਪਰ ਫਾਇਦਾ।
ਵੈਸੇ 70 ਰੁਪਏ ਦੀ ਮੈਗੀ ਹੈ ਕਿ ਹੁਣ ਅੱਠ ਬੰਦਿਆਂ ਨੂੰ 80 ਰੁਪਏ ਸਰ ਜਾਣਾ, 150 ਦਾ ਸਿਲੰਡਰ, ਫਿਰ ਵੀ 20-20 ਰੁਪਏ ਨੂੰ ਪੈਣੀ, 30।
ਸਿਲੰਡਰ ਇਹਨਾਂ ਤੋਂ ਮੈਂ ਲੈਣੇ ਆ, ਕਿਉਂਕਿ ਮੈਂ ਖਰੀਦ ਕੇ ਲਿਆਂਦੇ ਆਪਣੇ, ਠੀਕ ਆ।
ਅਸੀਂ ਕਿਹੜੇ ਕਿਹਾ ਤੂੰ ਘਰੇ ਭਰੇ ਆ?
ਘਰੇ ਭਰੇ ਨਹੀਂ, ਜੋ ਵੀ ਮਰਜ਼ੀ ਆ।
ਵੈਸੇ ਰਵੀ, ਇਹ ਕਿਹੜੀ ਗੈਸ ਹੁੰਦੀ ਹੈ, ਤੈਨੂੰ ਪਤਾ ਹੈ?
ਬੁਟੇਨ ਗੈਸ ਬ੍ਰੋ।
ਹੁੰਦੀ ਕਿਹੜੀ ਹੈ?
ਬੁਟੇਨ ਗੈਸ। ਹੁਣ ਬਣੀ ਗੱਲਬਾਤ, ਘਰ ਜੈਸੀ ਮੈਗੀ। ਘੈਂਟ।
ਹੱਥ ਮਾਰ ਲਿਆ ਇਹਨੂੰ।
ਇਹ ਵੀ ਨਹੀਂ ਆਉਂਦਾ। ਚੱਜ ਨਾਲ ਧੋ ਲਿਆ ਨੰਨੂ ਓਏ, ਚੱਜ ਨਾਲ, ਚੱਜ ਨਾਲ। ਮੈਗੀ ਮੂਗੀ ਖਾ ਕੇ ਹੁਣ ਥੋੜਾ ਜਿਹਾ ਧਰਾਸ ਹੋਇਆ ਢਿੱਡ ਨੂੰ ਤੇ ਹੁਣ ਅਸੀਂ ਕਰਦੇ ਆ ਆਪਣਾ ਕੰਟੀਨਿਊ ਟਰੈਕ, ਸਿੱਧੀ ਚੜਾਈ। ਜਵਾਨ ਘੋੜਿਆਂ ਤੇ ਜਾਂਦੇ ਤੇ ਭਾਈਆ 50 ਸਾਲ ਦਾ ਭਾਈਆ ਨੱਠਾ ਜਾਂਦਾ ਟਰੈਕ ਤੇ।
60 ਪਲੱਸ ਹੋਣਾ।
60 ਤੋਂ ਪਲੱਸ ਹੀ ਹੋਣਾ। ਆਪਣਾ ਗਲੂਕੋਨ ਡੀ ਜਾਂ ਸ਼ੱਕਰ ਵਗੈਰਾ ਨਾ ਨਾਲ ਲੈ ਕੇ ਆਇਓ, ਇੱਥੇ ਐਨਰਜੀ ਦੀ ਬਹੁਤ ਲੋੜ ਪੈਂਦੀ ਆ। ਅਸੀਂ ਵੀ ਉਹ ਪਹਾੜੀ ਸ਼ਿਕੰਜਮੀ ਜਿਹੀ, ਕਿਆ ਸੀ ਉਹ ਪਹਾੜੀ ਬਰਾਂਸ ਜਿਹੀ ਲਈ ਆ, ਉਹ ਪੀ ਪੀ ਕੇ ਚੜ੍ਹਦੇ ਆ, ਉਹਦਾ ਹੀ ਸਹਾਰਾ ਆ, ਬਾਕੀ ਸਾਡੀ ਹਿੰਮਤ। ਆ ਗਏ ਭਾਜੀ ਜਿਨ੍ਹਾਂ ਦੀ ਵੇਟ ਸੀ। ਆਓ ਮਹਾਰਾਜ ਆਓ। ਬੰਦੇ ਇੱਥੇ ਉਲਝ ਜਾਂਦੇ ਵੇ, ਦੋ ਰਸਤੇ ਆ, ਇੱਕ ਆ, ਇੱਕ ਆ, ਪਰ ਆਉਣ ਨੂੰ ਆਹ ਵਾਲਾ ਵਧੀਆ ਤੇ ਜਾਣ ਨੂੰ ਆਹ ਵਾਲਾ। ਇੱਥੇ ਖਾਣ ਪੀਣ ਦੀਆਂ ਦੁਕਾਨਾਂ ਲੱਗੀਆਂ, ਤੁਹਾਨੂੰ ਰਸਤੇ 'ਚ ਮਿਲ ਜਾਣੀਆਂ ਤੇ ਕੈਂਪ ਵਗੈਰਾ ਵੀ ਲੱਗੇ ਮੈਡੀਕਲ ਦੇ। ਪਰ ਆਹ ਰਸਤਾ ਸਹੀ ਆ ਕਹਿੰਦੇ ਜਾਣ ਨੂੰ, ਤੇ ਆਉਣ ਨੂੰ ਆਹ ਉੱਪਰ ਵਾਲਾ ਰਸਤਾ, ਇਹ ਦੋ ਰਸਤੇ ਜਾਂਦੇ। ਖਾਸੀਅਤ ਇਹ ਹੈ ਰਸਤੇ ਦੀ ਵੀ ਮਤਲਬ ਕਿ ਉਤਰਾਈ ਆ ਥੋੜੀ ਜਿਹੀ, ਰਿਲੈਕਸ ਮਿਲ ਜਾਂਦਾ ਸਰੀਰ ਨੂੰ, ਵੀ ਤਾਂ ਕਰਕੇ ਇਹਨੂੰ ਸਹੀ ਕਹਿੰਦੇ ਆ ਰਸਤੇ ਨੂੰ ਵੀ ਹਾਂ ਠੀਕ ਹੈ ਇਹ ਵੀ ਜਾਣ ਨੂੰ। ਉਤਰਾਈ ਉਤਰਾਈ ਆ ਤੇ ਗਾਂਹ ਜਾ ਕੇ ਥੋੜੀ ਜਿਹੀ ਚੜ੍ਹਾਈ ਆ ਜਾਣੀ। ਇੱਧਰਲੇ ਰਸਤੇ 'ਚ ਤੁਹਾਨੂੰ ਆਹ ਵਿਊ ਦੇਖਣ ਨੂੰ ਮਿਲਣਾ ਘੈਂਟ। ਆਪਣਾ ਤਾਂ ਠੀਕ ਆ। ਆਹ ਬੰਦੇ ਨੂੰ ਗੱਡੀ ਕਰਾ ਕੇ ਦੇਣ ਲੱਗੇ। ਚਲੋ ਚਲੋ ਭਾਜੀ, ਗੱਡੀ ਕਰਾਈ ਥਾਰ 4x4।
ਉਹ ਵੀ 5 ਡੋਰ।
ਓਪਨ ਆ, ਓਪਨ। ਚੱਲ ਚੱਲ ਬਹਿ ਜਾ ਭਾਜੀ, ਓਪਨ ਗੱਡੀ ਆ।
ਘੋੜਾ ਨਾ ਤੁਰ ਜਾਵੇ ਤੇਰਾ, ਬੰਦਾ ਨਾ ਸੁੱਟ ਦੀ ਜਾਂਦਾ। ਲੈ ਵੀ ਫੜ ਕੇ ਲੱਤ ਘੁਮਾ ਦੇ ਯਾਰ।
ਚੱਲ ਮੇਰੇ ਘੋੜਿਆ।
ਲਾਠੀ ਲੈ ਕੇ ਆਣੀ।
ਚੱਲ ਠੀਕ ਆ ਭਾਜੀ।
ਓਏ ਸਾਲਾ ਮੂਹਰੇ ਦੇ।
ਉੱਪਰ ਮਿਲਦੇ ਆ।
ਉਹ ਮਾਰਦਾ ਚਾਚਾ ਗਧੇ ਦੇ ਉੱਪਰ।
ਠੀਕ ਆ, ਠੀਕ ਆ ਭਾਜੀ। ਭਾਜੀ ਤਾਂ ਤੋਰਤਾ ਅਸੀਂ ਓਪਨ ਗੱਡੀ 'ਚ ਤੇ ਅਸੀਂ ਕਰਾਂਗੇ ਪੈਦਲ ਯਾਤਰਾ। ਗੋਬਿੰਦ ਘਾਟ ਜਾਂਦੇ ਜਾਂਦੇ ਵਿਊ ਚੈੱਕ ਕਰੋ।
ਇਹ ਹੈ ਹੈਲੀਪੈਡ। ਗੋਬਿੰਦ ਧਾਮ ਜਾ ਰਹੇ ਸੀ ਤਾਂ ਮਹਾਰਾਜ ਨੇ ਹਲਕੀ ਹਲਕੀ ਬਾਰਿਸ਼ ਕਰਤੀ ਸ਼ੁਰੂ, ਤੇ ਜਿਹਦੇ ਨਾਲ ਮੌਸਮ ਹੋਰ ਵਧੀਆ ਹੋ ਗਿਆ। ਗੋਬਿੰਦ ਧਾਮ ਪੁੱਜ ਗਏ ਤੇ ਸਾਡੇ ਨਾਲ ਦੇ ਇੰਨੇ ਤੇਜ਼ ਆ, ਪਹਿਲੇ ਰੂਮ ਲੈ ਕੇ ਬੈਠੇ। ਦੇਖਦੇ ਆ ਕਿੱਥੇ ਆ ਰੈਸਟ ਕਰਨੇ ਨੂੰ, ਕਿਉਂਕਿ ਹੇਮਕੁੰਟ ਸਾਹਿਬ ਦੀ ਤਾਂ ਸਵੇਰ ਨੂੰ ਚੜ੍ਹਾਈ ਚੜ੍ਹ ਹੋਣੀ ਆ, ਇਸ ਵੇਲੇ ਨਹੀਂ। ਓਹ, ਫਾਈਨਲੀ ਗੋਬਿੰਦ ਧਾਮ ਪੁੱਜ ਗਏ ਤੇ ਸਾਡੇ ਨਾਲ ਦਿਆਂ ਨੇ ਰੂਮ ਪਹਿਲੇ ਲੈ ਕੇ ਰੱਖਿਆ ਸੀ, ਐਡਵਾਂਸ ਚੱਲਦੇ ਆ। ਸਾਰੇ ਤਾਂ ਰਜਾਈਆਂ ਲੈ ਕੇ ਸੋ ਗਏ, ਇਹਦੇ ਡੈਡੀ ਨੇ ਵੀ ਦੇਖਣਾ ਆ। ਤੇ ਅਸੀਂ ਅਜੇ ਕੱਪੜੇ ਕੁਪੜੇ ਚੇਂਜ ਕਰਕੇ ਕਰਦੇ ਆ ਰੈਸਟ। ਤੇ ਲਾਗੇ ਗੁਰਦੁਆਰਾ ਸਾਹਿਬ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਜੇਕਰ ਕੋਈ ਲਾਗੇ ਰੂਮ ਲੈਂਦਾ ਹੈ ਤਾਂ ਉੱਥੇ ਲੰਗਰ ਛਕ ਸਕਦਾ ਹੈ, ਨਾਲੇ ਗੁਰਦੁਆਰਾ ਸਾਹਿਬ 'ਚ ਵੀ ਰਿਹਾਇਸ਼ ਹੈ, ਪਰ ਗੁਰਦੁਆਰੇ 'ਚ ਰਸ਼ ਜ਼ਿਆਦਾ ਹੋਣ ਕਰਕੇ ਤਾਂ ਕਰਕੇ ਰੂਮ ਲੈ ਲਿਆ ਇਹਨਾਂ ਨੇ। ਸਾਰੇ ਥੋੜਾ ਟਾਈਮ ਰੈਸਟ ਕਰਕੇ ਆ ਗਏ ਗੁਰਦੁਆਰਾ ਸਾਹਿਬ ਲੰਗਰ ਛਕਣ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਧਾਮ। ਗੁਰੂ ਕਾ ਲੰਗਰ। ਪਹਿਲਾਂ ਛਕਿਆ ਲੰਗਰ ਤੇ ਫਿਰ ਕੀਤੀ ਸੇਵਾ ਥੋੜੀ ਜਿਹੀ, ਤੇ ਹੁਣ ਚਾਹ ਦਾ ਲੰਗਰ ਛਕ ਕੇ ਚੱਲੀਏ ਕਮਰਿਆਂ 'ਚ ਨੂੰ। ਬਾਬਿਓ, ਉੱਦਾਂ ਤਾਂ ਅਸੀਂ ਹੁਣ ਲੰਗਰ ਖਾ ਕੇ ਆਪਣੇ ਰੂਮ ਤੇ ਆ ਗਏ ਸੀ, ਪਰ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿੰਨੇ ਮਰਜ਼ੀ ਬੜੇ ਰੈਸਟੋਰੈਂਟ ਦਾ ਖਾਣਾ ਖਾ ਲਓ, ਜਿੰਨੇ ਮਰਜ਼ੀ ਵਧੀਆ ਤੋਂ ਵਧੀਆ ਢਾਬੇ ਦਾ ਖਾਣਾ ਖਾ ਲਓ, ਪਰ ਜਿਹੜਾ ਲੰਗਰ 'ਚ ਖਾਣਾ ਖਾ ਕੇ ਸਵਾਦ ਆਉਂਦਾ ਨਾ, ਉਹ ਲੰਗਰ ਦਾ ਹੀ ਆ। ਰੋਟੀ ਖਾ ਕੇ ਤੇ ਸਾਰੇ ਥੱਲ ਸੌਣ ਦੀਆਂ ਤਿਆਰੀਆਂ 'ਚ ਆ, ਕਿਉਂਕਿ ਸਵੇਰ ਦਾ ਹੇਮਕੁੰਟ ਸਾਹਿਬ ਦਾ ਵੀ ਟਰੈਕ ਕਰਨਾ ਹੈ। ਤਾਂ ਮਿਲਦੇ ਆ ਨੈਕਸਟ ਤੇ ਨਿਊ ਬਲੌਗ।
ਆਊ ਯਾਰ, ਯਾਰ
ਤੈਨੂੰ ਕਿਹਾ ਆਰਾਮ ਨਾਲ, ਹਲਕਾ ਇਦਾਂ ਨਹੀਂ ਕਰਨਾ ਤੂੰ।
ਆਰਾਮ ਨਾਲ ਕਰ।
ਨੰਨੂ ਦੀ ਸੇਵਾ ਲੱਗਣੀ ਪੂਰੀ ਓਏ।
ਲੱਗੀ ਲੱਗੀ।
ਕਰਾ ਜੇ ਕਰਾਣੀ ਆ।
ਬਿੱਲੇ ਨੇ ਕਰਤੀ ਮੇਰੇ ਭਰਾ ਨੇ।
ਦੇਖੀਏ ਕਿੰਨੇ ਤੇਜ਼ ਆ, ਸੇਵਾ ਕਰਾ ਕੇ ਪਏ। ਨੰਨੂ ਭਰਾ ਨੇ ਮੇਰੇ ਵੀ ਕਰਨੀ ਹੈ ਨਾ।
ਬਿੱਲੇ ਦੀ ਵੀ ਪੂਰੀ ਕਰਨੀ ਰਾਤ ਨੂੰ ਵੀ ਰਜਾਈ।
ਹੈ ਨਾ ਨੰਨੂ?
ਹੋਰ ਹੋਰ।